ਕਿੰਨੇ ਦਾ ਬਾਈ ਇਹ?
ये 350 का।
3.5, ਪੂਰਾ 5 ਮੀਟਰ ਹੁੰਦਾ। ਓਕੇ।
ये 500 का है।
ਅੱਛਾ, ਇਹ 500 ਦਾ। ਲਓ ਵੀ, ਇਹ 500 ਦਾ।
हाँ जी, ये 500 का है।
ਠੀਕ ਆ ਵੀਰੇ। ਲਓ ਵੀ, ਇਹ ਵਾਲਾ
सब 500 का है, जेड़ा मर्जी ले सकते हो तुसी।
ਓਕੇ। ਲਓ ਵੀ, ਜਿਹੜਾ ਮਰਜ਼ੀ ਲੈ ਜਾਓ। ਇਹ ਵਰਕ ਹੋਇਆ ਹੁੰਦਾ, ਇਹ ਵੀ 500 ਦਾ।
हाँ, ये वर्क होंदा है, एम्ब्रॉयडरी वर्क होंदा है।
ਓਕੇ। ਲਓ ਜੀ, ਤੇ ਤੁਹਾਨੂੰ ਇਹਦੇ ਵਿੱਚ ਵੀ ਬਹੁਤ ਵੈਰਾਈਟੀ ਮਿਲ ਜੂ ਨਾ, ਬਾਈ ਉਹਨਾਂ ਕੋਲ ਬਹੁਤ ਪਈ ਆ, ਉੱਧਰ ਦੇਖ ਸਕਦੇ ਹੋ। ਲਓ ਜੀ, ਤੇ ਆਹ ਪਈ ਆ ਇੱਧਰ ਜਿਵੇਂ ਹੈ ਨਾ। ਲਓ ਜੀ, ਓਕੇ
ਨਾਲ ਇਹਦੇ ਬਾਟਮ ਆ ਜਾਏਗਾ, ਫੁੱਲ ਟ੍ਰੈਂਡਿੰਗ ਆਰਟੀਕਲ ਹੈ।
ਓਕੇ ਓਕੇ ਵੀਰੇ। ਲਓ ਜੀ, ਲਓ ਜੀ, ਇਹ 800 ਰੁਪਏ ਦਾ ਵੀਰੇ ਇਹ।
ਓਨਲੀ 800 ਰੁਪੀਸ ਹੈ।
ਓਕੇ ਓਕੇ। ਲਓ ਜੀ, ਐਵੇਂ ਬਹੁਤ ਸਾਰੀ ਕਲੈਕਸ਼ਨ ਮਿਲ ਜੂ। ਲਓ ਜੀ, ਲਓ ਜੀ, ਆਹ ਦੇਖੋ ਸਾਰਾ ਨਾ। ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਪਟਿਆਲੇ। ਸ਼ਹਿਰ ਪਟਿਆਲੇ ਹਰੇਕ ਐਤਵਾਰ ਨੂੰ ਬਹੁਤ ਵੱਡੀ ਕੱਪੜਿਆਂ ਦੀ ਸੇਲ ਲੱਗਦੀ ਹੈ। ਤੁਹਾਨੂੰ ਸਾਰੀ ਆਪਾਂ ਸੇਲ ਦਿਖਾਵਾਂਗੇ ਕਿਵੇਂ ਦਾ ਸੇਲ 'ਚ ਕੱਪੜਾ ਹੁੰਦਾ। ਸੋ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸ਼ਹਿਰ ਪਟਿਆਲੇ ਅਦਾਲਤ ਬਾਜ਼ਾਰ ਦੀ ਆਪਾਂ ਸੰਡੇ ਸੇਲ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਲਓ ਜੀ, ਦਿਖਾਉਂਦੇ ਹਾਂ ਤੁਹਾਨੂੰ ਸ਼ਹਿਰ ਪਟਿਆਲੇ ਆਪਾਂ ਅਦਾਲਤ ਬਾਜ਼ਾਰ ਦੀ ਸੇਲ, ਜਿਹੜੀ ਕਿ ਹਰੇਕ ਐਤਵਾਰ ਨੂੰ ਲੱਗਦੀ ਆ ਨਾ। ਬਹੁਤ ਵੱਡੀ ਇਹ ਮਾਰਕੀਟ ਆ ਤੇ ਬਹੁਤ ਵੱਡੀ ਇੱਥੇ ਸੇਲ ਲੱਗਦੀ ਆ। ਜਿਵੇਂ ਆ ਦੇਖੋ ਟੌਪ 150-150 ਰੁਪਏ ਹੈ ਨਾ, ਸਾਰੇ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਦੇਖੋ ਅੱਗੇ। ਲਓ ਜੀ, ਬਹੁਤ ਘੱਟ ਤੁਹਾਨੂੰ ਇਹ ਮਾਰਕੀਟ 'ਚ ਦੇਖਣ ਨੂੰ ਮਿਲ ਜੂ। ਜਿਵੇਂ ਆਹ ਪਏ ਨੇ ਨਾ ਅੱਗੇ ਟੌਪ। ਲਓ ਵੀ, ਐਵੇਂ ਬਹੁਤ ਸਾਰਾ ਕੱਪੜਾ ਇੱਥੇ ਹੁੰਦਾ ਜਿਵੇਂ ਆਪਾਂ ਗੱਲ ਕਰੀਏ। ਤੇ ਉਹ ਦੇਖੋ ਉੱਧਰ ਨਾ। ਲਓ ਜੀ, ਤੇ ਬਹੁਤ ਵੱਡੀ ਇਹ ਸੇਲ ਹੁੰਦੀ ਆ। ਤੇ ਬਾਕੀ ਆ ਸੂਟ ਆ ਗਏ ਹੈ ਨਾ ਅੱਗੇ। ਲਓ ਜੀ, ਲੇਡੀਜ਼ ਸੂਟਾਂ ਦੀ ਕਲੈਕਸ਼ਨ ਮਿਲ ਜੂਗੀ ਤੁਹਾਨੂੰ ਬਹੁਤ ਜ਼ਿਆਦਾ ਹੈ ਨਾ, ਲੇਡੀ ਸੂਟ ਪਏ ਨੇ। ਬਾਕੀ ਆਹ ਪਏ ਸੂਟ ਆ ਗਏ ਭਾਜੀ, ਕੋਟ ਸੈੱਟ।
ਕੋਟ ਸੈਟ ਹੈ ਵੀਰ ਜੀ, ਸੈਲਫ ਪ੍ਰਿੰਟ ਦੇ ਵਿਚਕਾਰ ਹੈ ਜੀ, 400 ਰੁਪਏ ਰੇਂਜ ਦਾ ਜੀ।
ਓਕੇ। ਲਓ ਜੀ, ਆਹ ਕੋਟ। ਓਕੇ, 400 ਰੁਪਏ ਦੇ। ਲਓ ਜੀ, ਕੋਟ ਸੈੱਟ ਮਿਲ ਜਾਣਗੇ ਤੁਹਾਨੂੰ ਹੈ ਨਾ।
ਕਲਰ ਪ੍ਰਿੰਟ ਸਾਰੇ ਮਿਲ ਜਾਣਗੇ ਜੀ।
ਓਕੇ ਸਰ। ਲਓ ਜੀ, ਕਲਰ ਪ੍ਰਿੰਟ ਵੀ ਤੁਹਾਨੂੰ ਸਾਰੇ ਮਿਲ ਜਾਣਗੇ। ਬਾਕੀ ਇੱਧਰ ਵੀ ਕਲੈਕਸ਼ਨ ਪਈ ਆ ਨਾ। ਤੇ ਆਹ ਪਏ ਨੇ ਸੂਟ। ਲਓ, ਇਹ ਪ੍ਰਿੰਟ ਸੂਟ ਆ ਗਏ ਜੀ।
Print suit ਕਢਾਈ ਉੱਤੇ ਪ੍ਰਿੰਟ।
okay ਓਕੇ। ਲਓ ਵੀ,
ਇਹ ਵੀ ਕਾਟਨ ਦੇ ਸੂਟ।
ਇਹ ਕਾਟਨ ਦੇ ਆ ਗਏ। ਠੀਕ, ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ 500 का जी, ये 250 जी, 200, 300।
ਓਕੇ। ਲਓ ਜੀ, 300 ਆ, 200 ਆ, 250 ਆ, 500। ਲਓ ਜੀ, ਆ 500। ਤੇ ਆ ਜਾਓ, ਚੱਲਦੇ ਆ ਅੱਗੇ। ਬਾਕੀ ਤੁਹਾਨੂੰ ਪੰਜਾਬੀ ਜੁੱਤੀ ਮਿਲ ਜੂ ਹੈ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਕੀ ਰੇਟ ਆ ਬਾਈ ਜੁੱਤੀ ਦਾ? ਕੀ ਰੇਟ ਆ? 250 ਰੁਪਏ। ਲਓ ਜੀ, ਆ ਜਾਓ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ। ਤੇ ਬਹੁਤ ਵੱਡੀ ਇਹ ਮਾਰਕੀਟ ਆ ਜੇ ਆਪਾਂ ਗੱਲ ਕਰੀਏ ਕੱਪੜੇ ਦੀ ਹੈ ਨਾ। ਤੇ ਇੱਥੇ ਤੁਹਾਨੂੰ ਹਰੇਕ ਐਤਵਾਰ ਨੂੰ ਦੁਕਾਨਾਂ ਵਾਲੇ ਜਿਹੜੇ ਕੱਪੜਾ ਬਾਹਰ ਕੱਢ ਕੇ ਲਾਉਂਦੇ ਨੇ। ਤੇ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਜਿਹੜੀ ਡੇਲੀ ਮਤਲਬ ਹਰੇਕ ਐਤਵਾਰ ਨੂੰ ਦੇਖਣ ਨੂੰ ਮਿਲ ਜੂ। ਤੇ ਆਹ ਆ ਗਏ ਪ੍ਰਿੰਟ ਸੂਟ ਸਾਰੇ ਹੈ ਨਾ। ਲਓ ਵੀ, ਆਹ ਸਾਰੇ ਪ੍ਰਿੰਟ ਸੂਟ ਆ ਗਏ। ਪ੍ਰਿੰਟ ਸੂਟ ਆ ਗਏ ਬਾਈ।
ਪ੍ਰਿੰਟ ਸੂਟ ਆ ਗਏ, ਪ੍ਰਿੰਟ ਸੂਟ।
हाँ, प्रिंट
ਓਕੇ, ਕਿੰਨੇ ਦਾ ਬਾਈ ਇਹ?
ये 350 का है।
3.5, ਪੂਰਾ 5 ਮੀਟਰ ਹੁੰਦਾ।
5 मीटर।
ਓਕੇ, ਅੱਛਾ, ਇਹ 500 ਦਾ।
ये 500 का है।
ਲਓ ਵੀ, ਇਹ 500 ਦਾ।
हाँ जी, ये 500 का है।
ਠੀਕ ਆ ਵੀਰੇ। ਲਓ ਵੀ, ਇਹ ਵਾਲਾ।
सब 500 का है, जेड़ा मर्जी ले सकते हो तुसी।
ਓਕੇ, ਲਓ ਵੀ, ਜਿਹੜਾ ਮਰਜ਼ੀ ਲੈ ਜਾਓ। ਇਹ ਵਰਕ ਹੋਇਆ ਹੁੰਦਾ, ਇਹ ਵੀ 500 ਦਾ ਹੈ।
हाँ, ये वर्क होता है, एम्ब्रॉयडरी वर्क होता है।
ਓਕੇ, ਲਓ ਜੀ, ਵਿਦਆਊਟ ਦੁਪੱਟਾ ਹੁੰਦਾ ਇਹ?
नहीं, दुपट्टा ਨਾਲ ਹੁੰਦਾ है।
ਦੁਪੱਟਾ ਨਾਲ ਹੈ। ਓਕੇ ਓਕੇ, ਲਓ ਜੀ, ਦੁਪੱਟਾ ਨਾਲ ਆਲ ਓਵਰ ਹੁੰਦਾ ਨਹੀਂ,
ये प्रिंटेड दुपट्टा होना। नहीं, प्लेन बॉटम रहती है।
ਪਲੇਨ ਬਾਟਮ ਹੁੰਦੀ ਆ।
ये प्लेन बॉटम रहती है।
ਪਲੇਨ ਬਾਟਮ 500 ਦਾ। ਇਹ ਕਿੰਨੇ ਦਾ ਸੀ?
ये भी 500 का है, जेड़ा मर्जी।
ਇਹ ਵੀ ਇੱਥੇ ਨੀਚੇ ਵਾਲਾ ਇਹ 3.5।
ये सर 350 का है। ये दुपट्टा नाल नहीं होता इसके।
ਓਕੇ, ਇਹ ਪ੍ਰਿੰਟ ਆ ਦੂਏ ਨਾ।
ये प्रिंट है।
ਓਕੇ, ਹੁੰਦੀ ਪਿਓ ਹੈਗਾ, ਕਾਟਨ ਹੈ ਯਾਨੀ।
ये ਆਲ ਓਵਰ ਦੀ ਆਈਟਮ ਹੁੰਦੀ ਹੈ। ਹਾਂ, ਸਭ ਕੋਟਨ ਹੀ ਹੁੰਦਾ।
ਓਕੇ, ਲਓ ਵੀ, ਹਰੇਕ ਐਤਵਾਰ ਨੂੰ ਹੁੰਦੇ ਬਾਈ ਤੁਸੀਂ ਉਰੇ? ਓਕੇ ਬਾਈ। ਲਓ ਵੀ, ਬਾਈ ਹੁਣੀ ਹਰੇਕ ਐਤਵਾਰ ਨੂੰ ਹੁੰਦੇ ਨੇ ਤੇ 500 ਰੁਪਏ ਦਾ। ਠੀਕ ਆ ਜੀ। ਤੇ ਬਾਕੀ ਅੱਗੇ ਪਰਸ ਵਗੈਰਾ ਹੋ ਗਏ ਨਾ, ਤੇ ਅੱਗੇ ਚੱਲਦੇ ਆ। ਜਿਵੇਂ ਆ ਪਏ ਨੇ 150 ਨਾ। ਲਓ ਵੀ, 150 ਪਲਾਜੋ। ਤੇ ਆ ਜਾਓ, ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ ਕਲੈਕਸ਼ਨ ਹੈ ਨਾ। ਬਾਕੀ ਐਂ ਬਹੁਤ ਸਾਰੀ ਕਲੈਕਸ਼ਨ ਪਈ ਹੁੰਦੀ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਬਾਕੀ ਆ ਜਾਓ, ਚੱਲਦੇ ਆ। ਤੇ ਇਦੋਂ ਅੱਗੇ ਆ ਗਈ ਪੰਜਾਬੀ ਜੁੱਤੀ। ਲਓ ਜੀ, ਪੰਜਾਬੀ ਜੁੱਤੀ। ਲਓ ਜੀ, ਪੰਜਾਬੀ ਜੁੱਤੀ ਐਵੇਂ ਤੁਹਾਨੂੰ ਨਾ ਵਰਕ ਵਾਲੀ ਮਿਲ ਜੂਗੀ। ਲਓ ਜੀ, ਬਾਈ ਹੁਣੀ ਕਹਿੰਦੇ ਜਿਵੇਂ 200 250 ਬਾਈ, 200 250 ਐ।
ਹਾਂਜੀ ਹਾਂਜੀ, 200-200 ਰੁਪਏ ਵੀਰ ਜੀ ਹੈ ਜੀ, 250 ਰੁਪਏ ਇਹ ਹੈ ਜੀ।
ਓਕੇ ਓਕੇ ਓਕੇ, 250 ਵਾਲੀ ਆ।
ਇਹ ਲੋਕੇਸ਼ਨ ਅੱਛੀ ਦੇਖੋ।
ਲਓ ਜੀ, ਤੇ ਆਹ 200 ਰੁਪਏ। ਲਓ ਜੀ, ਤੇ ਚੱਲਦੇ ਹਾਂ ਅੱਗੇ। ਲਓ ਵੀ, ਅੱਗੇ ਬੱਚਿਆਂ ਦੇ ਕੱਪੜੇ ਆ ਗਏ ਜਿਵੇਂ ਹੈ ਨਾ ਸਾਰੇ। ਤੇ ਬਾਕੀ ਆਹ ਪਲਾਜੋ ਜਿਵੇਂ 150-150 ਰੁਪਏ ਮਿਲ ਜੂ ਤੁਹਾਨੂੰ ਹੈ ਨਾ ਸਾਰਾ। ਤੇ ਐਵੇਂ ਬਹੁਤ ਸਾਰੀ ਕਲੈਕਸ਼ਨ ਇੱਥੇ ਹੁੰਦੀ ਹੈ ਜੇ ਆਪਾਂ ਗੱਲ ਕਰੀਏ, ਤੇ ਬਹੁਤ ਵੱਡੀ ਇਹ ਸੇਲ ਹੁੰਦੀ ਆ। ਤੇ ਤੁਹਾਨੂੰ ਹੋਰ ਦਿਖਾਉਂਦੇ ਆ ਨਾ ਅੱਗੇ। ਲਓ ਜੀ, ਆਹ ਦੇਖੋ ਐਵੇਂ ਹੈ ਨਾ। ਬਾਕੀ ਆਹ ਪਏ ਨੇ ਅੱਗੇ। ਲਓ ਵੀ, ਲੇਡੀ ਦੀ ਆ ਗਈ ਨਾ, ਲੇਡੀ ਦੀ ਕਲੈਕਸ਼ਨ ਤੁਹਾਨੂੰ ਬਹੁਤ ਮਿਲ ਜੂਗੀ। ਤੇ ਆਹ ਦੁਪੱਟੇ ਆ ਗਏ ਹੈ ਨਾ ਸਾਰੇ। ਆਹ ਦੁਪੱਟੇ ਆ ਗਏ ਵੀਰੇ, ਕੀ ਰੇਟ ਨੇ? 150 ਦੇ ਦੋ, 100 ਦਾ ਇੱਕ। ਲਓ ਵੀ, ਬਾਈ ਕਹਿੰਦਾ 100 ਦਾ ਇੱਕ ਆ ਤੇ 150 ਦੇ ਦੋ ਨੇ। ਆਹ ਤੁਹਾਨੂੰ ਸਾਰੇ ਦੁਪੱਟੇ ਮਿਲ ਜਾਣਗੇ ਹੈ ਨਾ। ਲਓ ਵੀ, ਬਾਕੀ ਅੱਗੇ ਹੋਰ ਦੇਖੋ ਸਾਰਾ। ਤੇ ਆ ਜਾਓ, ਚੱਲਦੇ ਆ ਅੱਗੇ। ਲਓ ਵੀ, ਤੇ ਆਹ ਆ ਗਏ ਸੂਟ ਅੱਗੇ ਹੈ ਨਾ ਕਾਟਨ ਦੇ ਸਾਰੇ। ਲਓ ਜੀ, ਐਵੇਂ ਦੇ ਤੁਹਾਨੂੰ ਸੂਟ ਮਿਲ ਜਾਣਗੇ ਸਾਰੇ। ਕੀ ਰੇਟ ਹੈ ਜੀ? ਲਓ ਜੀ, 300 400। ਤੇ ਹੋਰ ਦਿਖਾਉਂਦੇ ਆ ਤੁਹਾਨੂੰ ਅੱਗੇ। ਤੇ ਆਹ ਵੀ ਅੱਗੇ ਲੇਡੀ ਦੀ ਕਲੈਕਸ਼ਨ ਮੈਂ ਦੱਸਿਆ, ਲੇਡੀ ਦੀ ਕਲੈਕਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ ਦੇਖਣ ਨੂੰ ਨਾ, ਜਿਵੇਂ ਆਹ ਪਈ ਆ ਸਾਰੀ। ਲਓ ਵੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨਾ। ਲਓ ਵੀ, ਆਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਸਾਰੀਆਂ। ਲਓ ਜੀ, ਤੇ ਇੱਧਰ ਹੋ ਗਿਆ ਨਾ ਜਿਵੇਂ। ਲਓ ਜੀ, ਕੀ ਰੇਟ ਆ ਬਾਈ ਜੀ ਇਹਨਾਂ ਦਾ? 800 ਰੁਪਏ ਦਾ। ਲਓ ਜੀ, ਇਹ ਵੀ, ਇਹ ਵਾਲਾ ਵੀ ਲਓ ਜੀ 800 ਰੁਪਏ ਦਾ। ਤੇ ਤੁਹਾਨੂੰ ਇਹਦੇ ਵਿੱਚ ਵੀ ਬਹੁਤ ਵੈਰਾਈਟੀ ਮਿਲ ਜੂ ਨਾ, ਬਾਈ ਉਹਨਾਂ ਕੋਲ ਬਹੁਤ ਪਈ ਆ, ਉੱਧਰ ਦੇਖ ਸਕਦੇ ਹੋ। ਲਓ ਜੀ, ਤੇ ਆਹ ਪਈ ਆ ਇੱਧਰ ਜਿਵੇਂ ਹੈ ਨਾ। ਲਓ ਜੀ,
ਆ ਦੇਖੋ ਵੀਰੇ,
ਓਕੇ
ਨਾਲ ਇਹਦੇ ਬਾਟਮ ਆ ਜਾਏਗਾ, ਫੁੱਲ ਟ੍ਰੈਂਡਿੰਗ ਆਰਟੀਕਲ ਹੈ ਸ਼ਾਪ।
ਓਕੇ ਓਕੇ ਵੀਰੇ। ਲਓ ਜੀ, ਲਓ ਜੀ, ਇਹ 800 ਰੁਪਏ ਦਾ ਵੀਰੇ ਇਹ।
ਓਨਲੀ 800 ਰੁਪੀਸ ਹੈ ਵੀਰੇ।
ਓਕੇ ਓਕੇ, ਲਓ ਜੀ,
ਪੂਰਾ ਮੋਡਲ ਕਾਟਨ ਦੇ ਫੈਬਰਿਕ ਤੇ ਬਣਿਆ ਹੋਇਆ, ਫੈਬਰਿਕ ਦੇਖੋ ਕਿੰਨਾ ਸੌਫਟ ਹੈ।
ਠੀਕ ਠੀਕ ਆ ਵੀਰੇ। ਲਓ ਜੀ, ਓਨਲੀ 800 ਰੁਪਏ ਦਾ। ਬਾਕੀ ਬਾਈ ਉਹਨਾਂ ਕੋਲ ਇੱਧਰ ਵੀ ਕਲੈਕਸ਼ਨ ਪਈ ਆ।
ਔਰ ਇਹ 1000 ਰੁਪਏ ਦੀ ਰੇਂਜ ਹੈ ਵੀਰੇ, ਔਰ 800 ਰੁਪਏ ਦੀ ਰੇਂਜ ਹੈ।
ਓਕੇ, ਇਹ 800 ਦੇ, ਇਹ 1000 ਦੇ।
ਹਾਂਜੀ ਹਾਂਜੀ,
ਠੀਕ ਆ, ਇਹ 1000 ਰੁਪਏ ਦੇ ਨੇ, ਇਹ 800 ਦੇ ਨੇ। ਤੇ ਬਾਈ ਹੁਣ ਹਰੇਕ ਸੰਡੇ ਹੁੰਦੇ ਹੋ ਨਾ ਬਾਈ?
ਅਸੀਂ ਐਵਰੀਡੇ ਉਰੇ ਹੁੰਦੇ ਆ ਵੀਰੇ ਇਸ ਮਾਰਕੀਟ ਦੇ ਵਿੱਚ।
ਓਕੇ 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 ਓਕੇ। ਬਾਕੀ ਇੱਧਰ ਵੀ ਪਈ ਆ ਨਾ।
ਸਾਡੀ ਸ਼ਾਪ ਦਾ ਨਾਮ ਹੈਗਾ ਪਰਤੀ ਫੈਸ਼ਨ।
ਲਓ ਜੀ, ਆਹ ਦੇਖੋ ਸਾਰਾ ਇੱਧਰ ਨਾ। ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਆਹ ਪਈ ਆ ਬਾਈ ਉਹਨਾਂ ਕੋਲ ਕਲੈਕਸ਼ਨ ਇੱਧਰ ਨਾ, ਸਾਰੀ ਲੇਡੀ ਦੀ ਕਲੈਕਸ਼ਨ ਬਹੁਤ ਆ ਬਾਈ ਉਹਨਾਂ ਕੋਲ ਜੇ ਆਪਾਂ ਗੱਲ ਕਰੀਏ ਨਾ।
ਓਨਲੀ 260 ਰੁਪੀਸ ਦੀ ਰੇਂਜ ਦੇ ਵਿੱਚ
ਲਓ ਜੀ, ਆਹ ਬਾਈ ਉਹਨਾਂ ਦਾ ਕੰਟੈਕਟ ਨੰਬਰ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ, ਓਕੇ।
ਬੜੀਆਂ ਘੈਂਟ ਘੈਂਟ ਕੁੜਤੀਆਂ ਮਿਲ ਜਾਣੀਆਂ। 250 ਰੁਪਏ ਦੀ ਰੇਂਜ 'ਚ, 300 ਰੁਪਏ ਦੀ ਰੇਂਜ 'ਚ ਸਟਾਰਟ ਹੋ ਜਾਣੀ ਹੈ ਵੀਰੇ।
ਲਓ ਜੀ, ਇਹਨਾਂ ਦੀ ਕੀ ਰੇਂਜ ਆ ਜਾਂਦੀ ਵੀਰੇ?
ਆ 300 300 300 ਰੁਪਏ, 200 ਰੁਪਏ ਤੋਂ ਕੁੜਤੀ ਸਟਾਰਟ ਹੋ ਜਾਂਦੀ ਆਪਣੇ ਕੋਲ।
300। ਓਕੇ ਓਕੇ, 200 ਰੁਪਏ ਤੋਂ।
ਹਾਂਜੀ ਵੀਰੇ, ਉਹ ਵੀ ਵਧੀਆ ਕੁਆਲਿਟੀ
ਠੀਕ ਆ ਵੀਰੇ। ਲਓ ਵੀ ਬਾਈ ਕਹਿੰਦਾ 200 ਰੁਪਏ ਤੋਂ ਸਟਾਰਟ ਹੋ ਜਾਂਦੀ ਆ ਤੇ 300 ਦੀ ਰੇਂਜ ਰਹਿ ਜਾਂਦੀ। ਬਾਕੀ ਆਪਾਂ ਬਾਈ ਨਾਲ ਕੰਟੈਕਟ ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ ਨਾ, ਤੇ ਬਾਕੀ ਬਾਈ ਉਹਨਾਂ ਤੁਸੀਂ ਕੰਟੈਕਟ ਕਰ ਲਿਓ।
ਆ ਹੈਗੇ ਸਾਡੇ ਓਨਰ ਨੇ।
ਓਕੇ ਓਕੇ, ਆਹ ਵੀਰਾ ਹੁੰਦਾ। ਲਓ ਜੀ, ਤੇ ਆ ਜਾਓ ਚੱਲਦੇ ਹਾਂ। ਲਓ ਜੀ, ਆਹ ਦੇਖੋ ਸਾਰਾ ਨਾ, ਐਵੇਂ ਬਹੁਤ ਸਾਰੀ ਕਲੈਕਸ਼ਨ ਮਿਲ ਜੂ। ਲਓ ਜੀ, ਲਓ ਜੀ, ਆਹ ਦੇਖੋ ਸਾਰਾ ਨਾ। ਲਓ ਜੀ, ਤੇ ਐਵੇਂ ਸਾਂਟ ਕੀ ਰੇਟ ਆ ਬਾਈ ਜੀ? 250 ਰੁਪਏ। ਲਓ ਜੀ, 250-250 ਰੁਪਏ, ਜਿਹੜਾ ਮਰਜ਼ੀ ਲੈ ਜਾਓ ਸਾਂਟ ਕੇ ਆਪਣਾ ਮਨਪਸੰਦ। ਠੀਕ ਆ ਜੀ, 250-250 ਰੁਪਏ। ਲਓ ਜੀ, ਬਾਕੀ ਚੱਲਦੇ ਹਾਂ ਅੱਗੇ। ਤੇ ਇਹ ਮਾਰਕੀਟ 'ਚ ਇਕੱਠ ਬਹੁਤ ਜ਼ਿਆਦਾ ਹੁੰਦਾ ਜੇ ਆਪਾਂ ਗੱਲ ਕਰੀਏ ਨਾ, ਬਹੁਤ ਸਾਰਾ ਤੁਹਾਨੂੰ ਇੱਥੇ ਜਿਹੜਾ ਇਕੱਠ ਉਹ ਦੇਖਣ ਨੂੰ ਮਿਲ ਜੂ। ਤੇ ਸੰਡੇ ਨੂੰ ਜ਼ਿਆਦਾਤਰ। ਇੱਧਰ ਸੂਟ ਆ ਗਏ ਹੈ ਨਾ ਸਾਰੇ, ਆ ਸੂਟ ਮਿਲ ਜਾਣਗੇ ਤੁਹਾਨੂੰ। ਕੀ ਰੇਟ ਆ ਬਾਈ ਜੀ? ਲਓ ਜੀ, 500 ਰੁਪਏ ਸੇਲ ਬਾਈ ਕਹਿੰਦਾ, ਜਿਹੜਾ ਮਰਜ਼ੀ ਲੈ ਜਾਓ। ਤੇ ਬਾਕੀ ਚੱਲਦੇ ਹਾਂ ਅੱਗੇ। ਤੇ ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ ਹਨਾ। ਤੇ ਐਵੇਂ ਦੀ ਕੁਝ ਸਾਰੀ ਕਲੈਕਸ਼ਨ ਆ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਲਓ ਜੀ, ਜਿਵੇਂ ਆ ਪਏ ਨੇ ਦੁਪੱਟੇ ਆ ਗਏ ਜੀ। ਕੀ ਰੇਟ ਆ ਜੀ? ਲਓ 150 ਦੋ ਜੀ ਇੱਕ। ਲਓ 150 ਰੁਪਏ ਦਾ ਇੱਕ ਜੀ। ਆਹ ਤੁਹਾਨੂੰ ਦੁਪੱਟੇ।
300 ਦਾ 5 ਮੀਟਰ ਦਾ।
ਓਕੇ ਜੀ, ਇਹ ਸੂਟ ਆ ਜੀ, ਇਹ ਕਿੰਨੇ ਦਾ ਜੀ?
300 ਰੁਪਏ ਦਾ 5 ਮੀਟਰ।
ਓਕੇ, 300 ਰੁਪਏ ਦਾ 5 ਮੀਟਰ ਸੂਟ। ਲਓ ਜੀ, ਠੀਕ ਆ ਜੀ। ਬਾਕੀ ਅੱਗੇ ਦਿਖਾਉਂਦੇ ਆ ਤੁਹਾਨੂੰ ਕਲੈਕਸ਼ਨ ਹੈ ਨਾ ਹੋਰ। ਤੇ ਆਹ ਦੇਖੋ ਨਾ ਕਾਟਨ ਦੇ ਸੂਟ, ਸੂਟ ਆ ਗਏ ਬਾਈ 500 ਰੁਪਏ ਦਾ। ਲਓ ਜੀ, 500 ਰੁਪਏ ਦਾ। ਬਾਕੀ ਆਹ ਦੇਖੋ ਸਾਰਾ ਨਾ, ਐਵੇਂ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਲਓ ਵੀ, ਕੀ ਰੇਟ ਆ ਬਾਈ? 500। ਲਓ ਵੀ 500 ਰੁਪਏ। ਆਹ ਦੇਖੋ ਨਾ, ਐਵੇਂ ਦੀ ਹੁੰਦੇ ਨੇ ਸਾਰੇ ਇਹ। ਲਓ ਵੀ ਤੁਸੀਂ ਛਾਂਟ ਕੇ ਆ ਕੇ ਲਿਜਾ ਸਕਦੇ ਹੋ, ਜਿਹੜਾ ਮਰਜ਼ੀ 500 ਦਾ।
ਓਕੇ ਓਕੇ, ਇਹ ਚਾਰ, ਇਹ 300 ਦਾ, ਆਹ 300 ਦਾ ਜੀ, ਉਹ ਬਾਈ ਕਹਿੰਦਾ 500 ਦਾ। ਓਕੇ, ਲਓ ਵੀ ਉਹ ਦੇਖੋ ਉੱਧਰ ਤੇ ਆ ਜਾਓ। ਤੇ ਇਦਾਂ ਦੀ ਸਾਰੀ ਬਾਕੀ ਤੁਹਾਨੂੰ ਇੱਥੇ ਜਵੈਲਰੀ ਵਗੈਰਾ ਹਨਾ, ਹੋਰ ਵੀ ਕਾਫੀ ਜਿਹੜੀ ਚੀਜ਼ਾਂ ਉਹ ਦੇਖਣ ਨੂੰ ਮਿਲ ਜਾਣਗੀਆਂ। ਲਓ ਵੀ ਤੁਹਾਨੂੰ ਪ੍ਰਿੰਟ ਸੂਟ ਮਿਲ ਜਾਣਗੇ ਇਦਾਂ ਦੇ 1000 ਰੁਪਇਆ। ਠੀਕ ਆ ਜੀ। ਬਾਕੀ ਉਹ ਬਾਈ ਦੇ ਉੱਧਰ ਲਾਏ ਹੋਏ ਨੇ ਡਿਸਪਲੇ ਤੇ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ ਇਹ ਕਿੰਨੇ ਦਾ ਜੀ? 500 ਦਾ?
ਇਹ 500।
ਓਕੇ ਓਕੇ, ਲਓ ਜੀ ਇਹ 500 ਰੁਪਏ ਦਾ, ਆਹ 500 ਰੁਪਏ ਦਾ। ਤੇ ਆਹ ਤੁਹਾਨੂੰ ਮਿਲ ਜੂਗਾ ਪ੍ਰਿੰਟ ਸੂਟ ਹੋਊਗਾ ਜਿਵੇਂ 1000 ਰੁਪਏ ਦਾ, ਜਿਹੜਾ ਮਰਜ਼ੀ ਤੁਸੀਂ ਲੈ ਜਿਓ ਨਾ। ਜਿਵੇਂ ਆਹ ਤੁਹਾਨੂੰ ਆਪਾਂ ਦਿਖਾ ਦਿੰਦੇ ਇੱਧਰ ਨੂੰ। ਲਓ ਜੀ, ਠੀਕ ਆ ਜੀ, ਐਵੇਂ।
ਆਹ ਪੇਂਟ ਵਾਲੇ ਆ ਡਿਜੀਟਲ ਹੈ।
ਓਕੇ, ਆਹ ਡਿਜੀਟਲ ਆ ਗਏ ਜੀ, ਇਹ ਵੀ ਉਹੀ ਰੇਟ ਆ ਜੀ?
ਹਾਂ, ਰੇਟ ਸੇਮ।
ਓਕੇ ਓਕੇ, ਲਓ ਜੀ ਇਹ ਵੀ 1000 ਰੁਪਏ ਦਾ। ਤੇ ਆਹ ਦੇਖੋ ਸਾਰਾ ਨਾ, ਤੇ ਐਵੇਂ ਦੇ ਪੇਂਟ ਵਾਲੇ ਸੂਟ ਤੁਹਾਨੂੰ।
ਡਿਜੀਟਲ ਨਵਾਂ ਲਾਇਆ ਮਾਲ ਸਾਰਾ।
ਓਕੇ, ਆਹ ਨਵਾਂ ਆ ਗਿਆ ਬਾਈ ਕਹਿੰਦਾ ਪ੍ਰਿੰਟ ਇੱਧਰ। ਲਓ ਜੀ, ਆਹ ਦੇਖੋ ਸਾਰਾ ਨਾ, ਇਹ ਸਾਰਾ ਨਵਾਂ ਆ ਗਿਆ। ਲਓ ਜੀ, ਲਓ ਜੀ ਆਹ ਆ ਗਏ ਪ੍ਰਿੰਟ ਸੂਟ ਬਾਈ।
ਹਾਂਜੀ ਭਾਜੀ, ਇਹ ਪ੍ਰਿੰਟਰ ਸੂਟ ਹੈ।
ਠੀਕ ਆ।
ਇਹ ਸੇਲ ਆ ਵਾ, ਕੋਟਨ ਦੇ ਸੂਟ ਹੈ, 250-250 ਰੁਪਏ ਦੇ।
ਓਕੇ ਓਕੇ, ਲਓ ਜੀ 250-250 ਦੇ ਤੁਹਾਨੂੰ।
ਹਾਂਜੀ ਹਾਂ ਭਾਜੀ। ਭਾਜੀ ਇਹਨਾਂ ਦੇ ਕਲਰ ਕੁਲਰ ਨਹੀਂ ਜਾਂਦੇ ਜੀ, ਕਲਰ ਫਾਸਟ ਹੈ ਜੀ।
ਠੀਕ ਆ ਵੀਰੇ।
ਤੇ ਭਾਜੀ ਇਹਨਾਂ ਦੇ ਵਿੱਚ ਨਾ ਕੈਂਬਰਿਕ ਵੀ ਹੈ, ਕੈਂਬਰਿਕ ਜਿਹੜਾ ਬਾਜ਼ਾਰ ਦੇ ਵਿੱਚ 80 ਰੁਪਏ ਮੀਟਰ ਵਿਕਦਾ ਨਾ ਭਾਜੀ, ਤੇ ਆਪਾਂ 250 ਰੁਪਏ 'ਚ ਕੱਢਿਆ ਪਿਆ ਪਲੇਨ ਸੂਟ, ਤੇ ਪੂਰਾ 5 ਮੀਟਰ ਭਾਜੀ।
ਓਕੇ, ਹਾਂਜੀ ਹਾਂਜੀ, ਠੀਕ ਆ, ਠੀਕ। ਪੂਰਾ 5 ਮੀਟਰ ਹੁੰਦਾ। ਇਹ ਵੀ ਸਾਰੇ ਉਹੀ ਪਏ ਨੇ।
ਇਹ ਵੀ ਸਾਰੇ ਵੀ ਪਏ ਨੇ ਭਾਜੀ।
ਲਓ ਜੀ, ਇਹ ਸਾਰੇ ਤੁਹਾਨੂੰ ਮਿਲ ਜਾਣਗੇ ਨਾ। ਤੇ ਇਹ ਆ ਗਏ ਪ੍ਰਿੰਟ ਸੂਟ ਆ ਨਾ।
ਹਾਂਜੀ ਭਾਜੀ। ਭਾਜੀ ਆ ਪਲੇਨ ਵੀ ਪਾਇਆ ਆਪਾਂ ਮਾਲ।
ਓਕੇ, ਇਹ ਕੀ ਰੇਟ ਆ ਜੀ?
ਹਾਂਜੀ ਹਾਂ। ਇਹ ਵੀ ਭਾਜੀ ਆਪਾਂ 250 ਰੁਪਏ ਦਾ 5 ਮੀਟਰ ਕੱਢਿਆ ਪਿਆ ਜੀ।
ਠੀਕ ਆ ਵੀਰੇ। ਲਓ ਜੀ ਪਲੇਨ।
ਨਾ ਰੀਜਨਲ ਕੈਂਬਰਿਕ ਆ ਭਾਜੀ ਇਹ।
ਓਕੇ ਓਕੇ, ਠੀਕ ਆ ਜੀ।
ਹਾਂਜੀ ਹਾਂ ਭਾਜੀ। ਤੇ ਭਾਜੀ ਇੱਕ ਆ ਕੱਢੇ ਸੀ ਭਾਜੀ ਚੈੱਕ ਵਾਲੇ ਸੂਟ ਜੀ।
ਓਕੇ,
ਹਾਂਜੀ ਭਾਜੀ, ਇਹ ਵੀ 250 ਦਾ 5 ਮੀਟਰ ਜੀ।
ਇਹ ਵੀ 250 5 ਮੀਟਰ। ਠੀਕ ਠੀਕ ਆ ਜੀ।
ਇਹ ਵੀ 250 ਰੁਪਏ ਦਾ 5 ਮੀਟਰ ਆ ਭਾਜੀ। ਹਾਂਜੀ ਹਾਂ।
ਲਓ ਜੀ।
ਬਾਕੀ ਤਾਂ ਤੁਹਾਨੂੰ ਸ਼ੋਪ ਦਾ ਪਤਾ ਹੀ ਆ ਆਪਣੀ, ਪੁਰਾਣਾ ਬੱਸ ਸਟੈਂਡ, ਖੁਸ਼ਲੀਨ ਫੈਬਰਿਕ ਦੀ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ ਭਾਜੀ।